ਤਾਂ ਬੀਜੇਪੀ ਸਾਂਸਦ ਕੰਗਨਾ ਰਣੌਤ ਅੱਜ ਮਾਨਹਾਨੀ ਕੇਸ ਦੇ ਵਿੱਚ ਬਠਿੰਡਾ ਕੋਰਟ ਦੇ ਵਿੱਚ ਪੇਸ਼ ਨਹੀਂ ਹੋਈ। ਅੱਜ ਇਸ ਕੇਸ ਦੇ ਵਿੱਚ ਉਹਨਾਂ ਦੀ ਪੇਸ਼ੀ ਤੈਅ ਸੀ, ਪਰ ਕੰਗਨਾ ਰਣੌਤ ਨਿੱਜੀ ਤੌਰ ਉੱਤੇ ਹਾਜ਼ਰ ਨਹੀਂ ਹੋਈ। ਕੋਰਟ ਨੇ ਹੁਣ ਅਗਲੀ ਤਾਰੀਖ 4 ਦਸੰਬਰ ਨਿਰਧਾਰਿਤ ਕੀਤੀ ਹੈ। ਇਹ ਮਾਨਹਾਨੀ ਕੇਸ ਦੇ ਵਿੱਚ ਬਜ਼ੁਰਗ ਮਹਿੰਦਰ ਕੌਰ ਦੇ ਵਕੀਲ ਬਲਦੀਪ ਸਿੰਘ ਨੇ ਦੱਸਿਆ ਕਿ ਅੱਜ ਕੋਰਟ ਦੇ ਵਿੱਚ ਕੰਗਨਾ ਰਣੌਤ ਦੇ ਖਿਲਾਫ ਚਾਰਜ ਫਰੇਮ ਕੀਤੇ ਗਏ ਨੇ। ਮਾਮਲਾ ਹੁਣ ਅਗਲੇ ਪੜਾਅ ਦੇ ਵਿੱਚ ਦਾਖਲ ਹੋ ਗਿਆ ਹੈ। ਵਕੀਲ ਦੇ ਮੁਤਾਬਿਕ ਜੇ ਇਸ ਕੇਸ ਦੇ ਵਿੱਚ ਹੀ ਕੰਗਨਾ ਰਣੌਤ ਦੋਸ਼ੀ ਸਾਬਿਤ ਹੁੰਦੀ ਹੈ ਤਾਂ ਉਸ ਨੂੰ 2 ਸਾਲ ਦੀ ਸਜ਼ਾ ਤੇ ਜੁਰਮਾਨਾ ਹੋ ਸਕਦਾ ਹੈ। ਕੰਗਨਾ ਰਣੌਤ ਦੀ ਥਾਂ ਉਹਨਾਂ ਦੇ ਵਕੀਲ ਕੋਰਟ ਦੇ ਵਿੱਚ ਪੇਸ਼ ਹੋਏ ਤੇ ਉਹਨਾਂ ਨੇ ਇੱਕ ਅਰਜ਼ੀ ਦਾਇਰ ਕੀਤੀ, ਜਿਸ ਦੇ ਵਿੱਚ ਕਿਹਾ ਹੈ ਕਿ ਸੁਰੱਖਿਆ ਕਾਰਨਾਂ ਕਰਕੇ ਕੰਗਨਾ ਰਣੌਤ ਦੀ ਪੇਸ਼ੀ ਵੀਡੀਓ ਕਾਨਫਰੰਸਿੰਗ ਰਾਹੀਂ ਕਰਵਾਈ ਜਾਵੇ। ਮਾਣਯੋਗ ਜੱਜ ਸਾਹਿਬ ਨੇ ਅੱਜ ਇਸ ਅਰਜ਼ੀ ਬਾਰੇ ਪੱਖਾਂ ਦੀ ਪਹਿਲੇ ਗੱਲਬਾਤ ਸੁਣੀ ਹੈ ਤੇ ਹੁਣ ਅਗਲੀ ਤਰੀਕ ਉੱਤੇ ਕੰਗਨਾ ਰਣੌਤ ਜਾਂ ਉਹਨਾਂ ਦੇ ਵਕੀਲ ਇਸ ਅਰਜ਼ੀ ਉੱਤੇ ਕੋਰਟ ਨੂੰ ਆਪਣਾ ਜਵਾਬ ਦੇਣਗੇ। ਬਜ਼ੁਰਗ ਮਹਿੰਦਰ ਕੌਰ ਦੇ ਵਕੀਲ ਨੇ ਜੱਜ ਸਾਹਿਬ ਅੱਗੇ ਆਪਣਾ ਸਟੈਂਡ ਰੱਖਿਆ ਤੇ ਕਿਹਾ ਕਿ ਕੰਗਨਾ ਰਣੌਤ ਨੂੰ ਹਰ ਤਰੀਕ ਉੱਤੇ ਨਿੱਜੀ ਤੌਰ ਉੱਤੇ ਕੋਰਟ ਦੇ ਵਿੱਚ ਪੇਸ਼ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਸ਼ਬਦਾਂ ਦੇ ਮੁਤਾਬਿਕ ਕੰਗਨਾ ਨੇ ਬਜ਼ੁਰਗ ਮਹਿਲਾ ਨੂੰ 4 ਸਾਲ ਲੰਬਾ ਖਿੱਚਿਆ, ਖੱਜਲ ਖਵਾਰ ਕੀਤਾ ਹੈ ਤੇ ਹੁਣ ਅਗਲੀ ਕੇਸ ਦੀ ਸੁਣਵਾਈ 4 ਦਸੰਬਰ ਨੂੰ ਹੋਵੇਗੀ।
ਮੇਰਾ ਨਾਮ ਐਡਵੋਕੇਟ ਬਲਦੀਪ ਸਿੰਘ ਸਿੱਧੂ ਤੇ ਅਸੀਂ ਮਹਿੰਦਰ ਕੌਰ ਬੇਬੇ ਦੇ ਵਕੀਲ ਹਾਂ, ਕੰਪਲੇਨੈਂਟ ਕੰਨਿਓ। ਅੱਜ ਮਾਨਯੋਗ ਅਦਾਲਤ ਵਿੱਚ ਅੱਜ ਪੇਸ਼ੀ ਸੀ, ਜੋ ਪਿਛਲੀ ਡੇਟ ਤੋਂ ਬਾਅਦ ਜੋ ਉਹਨਾਂ ਨੇ ਇੱਕ ਪਰਮਾਨੈਂਟ ਇੰਜੰਪਸ਼ਨ ਦੀ ਐਪਲੀਕੇਸ਼ਨ ਲਾਈ ਸੀ, ਜਿਸ ਵਿੱਚ ਦੂਸਰੇ ਕੰਗਨਾ ਰਣੌਤ ਦੇ ਵਕੀਲ ਵੱਲੋਂ ਉਹਨਾਂ ਨੇ ਉਸ ਵਿੱਚ ਉਹ ਰੱਖਿਆ ਸੀ, ਆਪਾਂ ਪਹਿਲਾਂ ਵੀ ਗੱਲ ਦੱਸੀ ਸੀ ਕਿ ਮੈਨੂੰ ਪੰਜਾਬ ਵਿੱਚ ਖਤਰਾ, ਜੋ ਉਹਨੇ ਇਸ਼ੂ ਰੱਖ ਕੇ ਮੰਨ ਲਓ ਇਹ ਕਿਹਾ ਸੀ ਕਿ ਮੈਂ ਪਰਸਨਲ ਨਹੀਂ ਆ ਸਕਦੀ, ਮੈਂ ਵੀਸੀ ਥਰੂ ਪੇਸ਼ ਹੋ ਜਾ। ਉਸ ਲਈ ਅੱਜ ਇਹ ਤਰੀਕ ਰੱਖੀ ਗਈ ਸੀ, ਜਿਸ 'ਚ ਅਸੀਂ ਉਹਦਾ ਰਿਪਲਾਈ ਫਾਈਲ ਕੀਤਾ ਤੇ ਰਿਪਲਾਈ ਫਾਈਲ ਤੋਂ ਬਾਅਦ ਉਹਨਾਂ ਨੇ ਜਿਹੜੇ ਦੂਸਰੇ ਕੰਗਨਾ ਰਣੌਤ ਦੇ ਵਕੀਲ ਸਾਹਿਬ ਅੱਜ ਆਏ ਸੀ, ਕਿਉਂਕਿ ਕੰਗਨਾ ਰਣੌਤ ਖੁਦ ਪੇਸ਼ ਨਹੀਂ ਹੋਏ, ਉਹਨਾਂ ਨੇ ਇਸ 'ਚ ਰੀਜੁਐਂਡਰ ਦਾ ਕਿਹਾ ਕਿ ਰੀਜੁਐਂਡਰ ਮੀਨਸ ਜਵਾਬ ਦਾ ਜਵਾਬ ਦੇਣਾ, ਕਿ ਅਸੀਂ ਇੱਕ ਇਹਦਾ ਵੀ ਜਵਾਬ ਦੇਣਾ ਚਾਹੁੰਦੇ ਹਾਂ। ਉਸ ਤੇ ਮਾਨਯੋਗ ਅਦਾਲਤ ਨੇ ਮੰਨ ਲਓ ਇਸ ਨੂੰ 4/12 ਤੇ ਇਸ ਦੇ ਜਿਹੜੇ ਉਹਦੇ ਜਵਾਬ ਵੀ ਮੰਨ ਲਓ ਦਿੱਤਾ ਜਾਊਗਾ ਉਹਨਾਂ ਵੱਲੋਂ ਤੇ ਇਹ ਆਰਗੂਮੈਂਟ ਤੇ ਵੀ 4/12 ਦੇ ਪਾਈ ਹੈ ਤਰੀਕ।
4/12 ਤਰੀਕ ਪਾਤੀ।
ਤੇ ਉਸ ਦਿਨ ਮਾਨਯੋਗ ਅਦਾਲਤ ਨੇ ਕਿਹਾ ਜੋ ਆਪਣੇ ਗਵਾਹ ਉਹ 'ਚ ਬੇਬੇ ਮਹਿੰਦਰ ਕੌਰ ਤੇ ਉਹਨਾਂ ਦੇ ਹਸਬੈਂਡ ਤੇ ਇੱਕ ਮੁੰਡਾ ਗੁਰਪ੍ਰੀਤ ਸਿੰਘ, ਉਹਨਾਂ ਦੀ ਉਸ ਦਿਨ ਗਵਾਹੀ ਹੋਊਗੀ ਚੀਫ। ਤੇ ਇਸ ਤੇ ਉਸ ਤੋਂ ਬਾਅਦ ਇੱਕ ਇਹ 'ਚ ਕੇਸ 'ਚ ਇੱਕ ਅਪਡੇਟ ਇਹ ਵੀ ਹੈ ਤੇ ਅੱਜ ਚਾਰਜ ਫਰੇਮ ਹੋ ਚੁੱਕਿਆ, ਜੋ ਪਹਿਲਾਂ 499, 500 ਆਈਪੀਸੀ ਸੀ, ਹੁਣ ਇਹ ਬੀਐਨਐਸ 'ਚ 365 1 ਤੇ 365 2 ਇਹ ਬਣ ਚੁੱਕੇ ਆ।
ਤੇ ਨਹੀਂ ਨਹੀਂ ਸੌਰੀ, 356 1 ਤੇ 356 2 BNS ਚ ਇਹ ਮੰਨ ਲਓ ਚਾਰਜ ਫਰੇਮ ਹੋ ਗਿਆ, ਕੇਸ ਅੱਗੇ ਵੱਧ ਚੁੱਕਿਆ ਤੇ ਉਸ ਦਿਨ ਉਹ ਆਪਾਂ ਉਹਨਾਂ ਦੇ ਮੰਨ ਲਓ ਗਵਾਹੀ ਦੇ ਐਫੀਡੇਵਿਟ ਟੈਂਡਰ ਕਰਾਂਗੇ ਤੇ ਮੇਨ ਬਸ ਕੇਸ 'ਚ ਅੱਜ ਇੰਨਾ ਕੁ ਅਪਡੇਟ ਹੋਈ।
ਚਾਰਜ ਫਰੇਮ ਦਾ ਮਤਲਬ ਕੀ ਹੁੰਦਾ ਹੈ ਜੀ?
ਚਾਰਜ ਫਰੇਮ ਦਾ ਇਹ ਮਤਲਬ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਕੋਰਟ ਵੱਲੋਂ। ਉਸ ਮੰਨ ਲਓ 499, 500 IPC ਦੇ ਅੰਡਰ ਉਹਨਾਂ ਤੇ ਟ੍ਰਾਇਲ ਸ਼ੁਰੂ ਹੋ ਚੁੱਕਿਆ ਹੈ।
ਇਹ ਮਾਨਹਾਨੀ ਦਾ ਧਾਰਾ ਹੈ?
ਹਾਂਜੀ, ਇਹ ਮਾਨਹਾਨੀ ਦੀ।
ਅੱਛਾ, ਫਿਰ ਹੁਣ ਜਿਸ ਪ੍ਰਕਾਰ ਕੰਗਨਾ ਰਣੌਤ ਪਿਛਲੀ ਤਰੀਕ ਤੇ ਪੇਸ਼ੀ ਤੇ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੇਰੀ ਕੋਈ ਮਨਸ਼ਾ ਨਹੀਂ ਸੀ ਵੀ ਮੈਂ ਬੀਬੀ ਨੂੰ ਠੇਸ ਪਹੁੰਚਾਉਣੀ, ਮੇਰੇ ਭੈਣਾਂ ਬੀਬੀਆਂ ਸਾਰੀ ਇੱਕੋ ਨਾਲ ਕੀ ਹੁਣ ਬੀਬੀ ਉਹਨੂੰ ਮਾਫ ਕਰੂਗੀ ਨਹੀਂ ਜੀ?
ਹਾਂਜੀ ਹਾਂਜੀ
ਬੀਬੀ ਤੋਂ ਮਾਫੀ ਮੰਗਦੇ ਕੰਗਨਾ ਰਣੌਤ?
ਨਹੀਂ, ਉਹ ਮਾਫੀ ਵਾਲਾ ਹੁਣ ਸਵਾਲ ਨਹੀਂ ਹੁੰਦਾ, ਕਿਉਂਕਿ ਉਹ ਕੰਗਨਾ ਰਣੌਤ ਨੇ ਮੰਨ ਲਓ ਉੱਚ ਸੁਪਰੀਮ ਕੋਰਟ ਤੱਕ ਜ਼ੋਰ ਲਾਇਆ ਸਾਰਾ ਕਿ ਮੈਂ ਉੱਧਰੋਂ ਨਿਕਲ ਜੂੰ ਜਾਂ ਮੈਂ ਬਚ ਜੂੰ, ਕਿਉਂਕਿ ਉੱਦੇ ਵੀ ਬੇਬੇ ਮਹਿੰਦਰ ਕੌਰ ਪਰਸਨਲੀ ਨਹੀਂ ਆਈ ਸੀ। ਬਾਕੀ ਉਹਦਾ ਬੇਬੇ ਨਾਲ ਵੀ ਗੱਲ ਹੋਈ ਜਾਂ ਉਹ ਪਰਸਨਲੀ ਮੇਰੀ ਵੀ ਓਪੀਨੀਅਨ ਇਹ ਹੈ ਕਿ ਉਹ ਮਾਫੀ ਦੇ ਲਾਇਕ ਹੈ ਨਹੀਂ। ਅਸੀਂ ਜਿੱਥੋਂ ਤੱਕ ਜ਼ੋਰ ਹੋਇਆ, ਜਿੱਥੋਂ ਤੱਕ ਅਸੀਂ ਲੜਾਂਗੇ ਆਖਰ ਤੱਕ, ਕੋਈ ਮਾਫੀ ਦਾ, ਕੋਈ ਕੰਪਰੋਮਾਈਜ਼ ਦਾ ਇਸ ਕੇਸ 'ਚ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਪੰਜਾਬ ਦੀ ਇੱਜ਼ਤ ਤੇ ਉੱਠਿਆ ਕੋਈ ਇਕੱਲਾ ਬੇਬੇ ਮਹਿੰਦਰ ਕੌਰ ਦਾ ਨਹੀਂ ਮਸਲਾ, ਮਤਲਬ ਹਰ ਇੱਕ ਬੇਬੇ, ਹਰ ਇੱਕ ਭੈਣ ਜੋ ਅੰਦੋਲਨ 'ਚ ਹਿੱਸਾ ਲੈਂਦੇ ਆ ਜਾਂ ਉਹਦੀ ਕਾਫੀ ਵਰਡਿੰਗ ਹੁੰਦੀ ਆ ਪੰਜਾਬ ਨੂੰ ਲੈ ਕੇ। ਇਸ ਕਰਕੇ ਮੇਰਾ ਵੀ ਓਪੀਨੀਅਨ ਹੈ ਤੇ ਪਰਿਵਾਰ ਦਾ ਵੀ ਹੈ ਬੇਬੇ ਦਾ ਕਿ ਇਸ ਵਿੱਚ ਕੋਈ ਕੰਪਰੋਮਾਈਜ਼ ਦੀ ਕੁਛ ਵੀ ਮੰਨ ਲਓ ਸੋਚ ਵੀ ਨਹੀਂ ਸਕਦੇ ਕੋਈ ਮਾਫ ਕਰ ਦੇਣ।
ਅੱਛਾ, ਜਿਹੜੀ ਤੁਸੀਂ ਕਹਿ ਰਹੇ ਹੋ ਧਾਰਾ ਜਿਹੜੀ ਲੱਗੀ ਹੈਗੀ ਹੈ ਤੇ ਉਹਦੇ ਤਹਿਤ ਚਾਰਜ ਫਰੇਮ ਹੋ ਗਿਆ ਹੈ।
ਜੀ।
ਤੇ ਜੇ ਆਪਾਂ ਗੱਲ ਕਰੀਏ ਇਸ ਧਾਰਾ ਦੇ ਤਹਿਤ ਜੇ ਸਜ਼ਾ ਹੁੰਦੀ ਹੈ, ਕਿੰਨੇ ਸਾਲ ਸਜ਼ਾ ਹੁੰਦੀ ਹੈ?
ਇਹ 'ਚ ਮਿਨੀਮਮ 2 ਸਾਲ ਤੱਕ ਸਜ਼ਾ ਤੇ ਬਾਕੀ ਜੁਰਮਾਨਾ।
ਜੁਰਮਾਨਾ।
ਹਾਂਜੀ।
ਜੇ ਦੋਸ਼ੀ ਪੱਕਾ
ਜੇ ਦੋਸ਼ੀ ਇਸ ਕੇਸ 'ਚ ਹੁੰਦੇ ਆ ਤਾਂ 2 ਸਾਲ ਤੱਕ ਦੀ ਸਜ਼ਾ ਤੇ ਜੁਰਮਾਨੇ ਦਾ ਪ੍ਰੋਵਾਈਜ਼ਨ ਆ, 499, 500 IPC, ਕਿਉਂਕਿ ਹੁਣ ਇਹ BNS 'ਚ ਬਦਲ ਗਏ ਆ, ਉਹ 'ਚ 356 1 ਤੇ 356 2 ਬਣ ਚੁੱਕੇ।